ਹਾਂਜੀ, ਬਹੁਤ ਸੋਹਣੀਆਂ ਅਨਾਰਕਲੀ ਫਰੋਕਸ ਰੈਡੀ ਕੀਤੀਆਂ ਨੇ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸੋਹਣੇ ਸੋਹਣੇ ਡਿਜ਼ਾਈਨ। ਇਹ ਡਿਜ਼ਾਈਨ ਕਸਟਮਾਈਜ਼ ਹੋ ਜਾਣਗੇ, ਕਲਰ ਤੁਸੀਂ ਆਪਣੀ ਚੋਇਸ ਦਾ ਬਣਵਾ ਸਕਦੇ ਹੋ, ਡਿਜ਼ਾਈਨਿੰਗ ਵੀ ਇਹਨਾਂ ਵਿੱਚੋਂ ਚੇਂਜ ਕਰਵਾ ਸਕਦੇ ਹੋ, ਕਿਉਂਕਿ ਜਿੰਨਾ ਜ਼ਿਆਦਾ ਵਰਕ ਹੁੰਦਾ ਉਨੇ ਕੋਸਟਲੀ ਹੋ ਜਾਂਦੇ। ਤੁਸੀਂ ਘੱਟ ਰੇਟ ਵਿੱਚ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਸਪੈਸ਼ਲੀ ਇਹ ਵਾਲੇ ਬਹੁਤ ਸੋਹਣੇ ਐਂਡ ਬਹੁਤ ਜ਼ਿਆਦਾ ਪਸੰਦ ਕੀਤੀਆਂ ਗਈਆਂ। ਹੈਂਡ ਵਰਕ ਦੀਆਂ ਫਰੋਕਸ ਵੀ ਐਡ ਕੀਤੀਆਂ ਆਪਾਂ ਨੇ ਐਂਡ ਇਹਨਾਂ ਦੇ ਵਿੱਚ ਕੁਝ ਡਿਜ਼ਾਈਨ ਮਸ਼ੀਨ ਵਰਕ ਦੇ ਆਉਣਗੇ। ਇਸ ਤੋਂ ਇਲਾਵਾ ਬਹੁਤ ਸੋਹਣੇ ਕੋਟਾ ਡੋਰੀਆ ਕਾਟਨ ਦੇ ਫੈਬਰਿਕ ਜਿਹੜੇ ਸੂਟ ਹੈਗੇ ਨੇ, ਕਾਫੀ ਜ਼ਿਆਦਾ ਅੱਜ ਕੱਲ੍ਹ ਡਿਮਾਂਡ ਵਿੱਚ ਹੈਗੇ ਨੇ, ਇਹ ਵੀ ਸਾਰੇ ਆਪਾਂ ਐਡ ਕੀਤੀ ਹੈ। ਤੇ ਇਹ ਵਾਲੇ ਸੂਟਸ ਬਹੁਤ ਸਪੈਸ਼ਲ ਨੈਕ ਡਿਜ਼ਾਈਨ, ਇਹ ਸਾਰੇ ਸੂਟ ਗਰਲਸ ਟਾਈਪ 'ਚ ਹੋਣਗੇ, ਜਿਵੇਂ ਕਿ ਕਾਲਜ ਜਾਂ ਫਿਰ ਤੁਸੀਂ ਕਿਸੇ ਛੋਟੀ ਮੋਟੀ ਪਾਰਟੀ ਤੇ ਵੇਅਰ ਕਰ ਸਕਦੇ ਹੋ। ਸਪੈਸ਼ਲ ਇਹਨਾਂ ਦੇ ਨੈਕ ਡਿਜ਼ਾਈਨ ਬਣੇ ਹੁੰਦੇ ਤੇ ਪੂਰਾ ਸੂਟ ਇਸ ਤਰ੍ਹਾਂ ਦਾ ਹੋਏਗਾ, ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਵੀ ਸੂਟ ਇਹਨਾਂ ਚੋਂ ਬਾਈ ਕਰ ਸਕਦੇ ਹੋ ਜੀ। ਅੱਜ ਕੱਲ੍ਹ ਸਮਰ ਕਲੈਕਸ਼ਨ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਆ। ਇਹ ਵਾਲੇ ਪੌਂਚਿਆਂ ਤੇ ਵਰਕ ਪ੍ਰਿੰਟ ਸ਼ਰਟਾਂ ਦਾ ਵੀ ਕਾਫੀ ਟ੍ਰੈਂਡ ਹੈਗਾ। ਇਹ ਵਾਲਾ ਹੈਗਾ ਜੀ ਕਾਟਨ ਦਾ ਫੈਬਰਿਕ, ਇਹ ਸਾਰੇ ਉੱਪਰ ਜਿਹੜੀ ਪ੍ਰਿੰਟ ਬਣਿਆ ਹੋਇਆ, ਸੌਰੀ ਵਰਕ ਬਣਿਆ ਹੋਇਆ, ਤਾਂ ਇਹ ਥ੍ਰੈਡ ਵਰਕ ਦੇ ਨਾਲ ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਕਾਟਨ ਸੂਟਾਂ ਦੀ ਵੈਰਾਈਟੀ।